ਕਰਦੇ ਹਰ ਬੱਚਾ ਕਹਿੰਦਾ ਵੀ ਜਲਦੀ ਪੈਸੇ ਬਣ ਜਾਣ। ਤੋ ਇਹ ਵੀ ਜਿਹੜੇ ਮਿਹਨਤ ਨਾਲ ਤੋਂ ਵੱਧ ਕੋਈ ਨਹੀਂ ਹੈਗਾ। ਤੁਸੀਂ ਬੱਚਿਓ ਜਿਹੜੇ ਘਰ 'ਚ ਤੁਸੀਂ ਰਹਿੰਦੇ ਹੋ, ਉਨੀ ਦੇਰ ਗੱਲ ਨਹੀਂ ਬਣਦੀ। ਜਿੰਨੀ ਬੱਚਾ ਹੁਣ ਘਰੋਂ ਮੋਟਰਸਾਈਕਲ ਲਈ ਫਿਰਦਾ, ਪੈਸੇ ਲਈ ਫਿਰਦਾ, ਉਹ ਕਿੱਥੋਂ ਆ ਰਹੇ ਨੇ? ਥੋੜ੍ਹਾ ਜਿਹਾ ਟੋਕਣਾ ਪਏਗਾ ਆਪਾਂ ਨੂੰ ਵੀ ਸਾਰਿਆਂ ਨੂੰ। ਮਤਲਬ ਹਰ ਬੰਦਾ ਹੀ ਇਹ ਸੁੱਟਦਾ ਵੀ ਆਪੀ ਪੁਲਿਸ ਕਰ ਲੂ, ਪੁਲਿਸ ਤਾਂ ਫੜੂਗੀ, ਮੁੜ ਕੇ ਸਮਾਜ 'ਚ ਫੇਰ ਉਹ ਬੰਦਾ ਉਹ ਜ਼ਮਾਨਤ ਪਾ ਤਾਂ ਆ ਜਾਂਦਾ, ਹੋਰ ਆ ਜਾਂਦਾ। ਇੱਥੋਂ ਗੋਲੀਆਂ ਦਿੰਦੀ ਹੈ ਗੌਰਮੈਂਟ, ਇਹ ਫੇਰ ਗਾਂਹ ਵੇਚੀ ਜਾਂਦੇ ਆ। ਮਤਲਬ ਇਹ ਕਿੰਨੇ ਕੁ ਲੋਕ ਆਉਂਦੇ ਇੱਥੇ ਸਵੇਰੇ? ਦੱਸੋ ਬੱਚਿਓ, ਦੱਸੋ। ਹੈਂ? ਫਿਟ ਹੋ ਰਿਹਾ ਬਿਲਕੁਲ, ਲੋਕੀ ਇਲਾਜ ਕਰਾ ਰਹੇ ਆ ਤਾਂ ਚੰਗੀ ਗੱਲ ਹੀ ਹੈ। ਬਿਲਕੁਲ ਬੇਟੇ, ਤੁਸੀਂ ਵੀ ਨਾ
ਮੌਜੂਦ ਨੇ ਤਾਂ ਇੱਥੇ ਐਸਐਚਓ ਰੋਮਨ ਜਿਹੜੇ ਨੇ ਇਹ।
ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਵੱਲੋਂ ਤੁਹਾਨੂੰ ਪਤਾ ਪਹਿਲਾਂ ਵੀ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ ਔਰ ਬਹੁਤ ਸਾਰੇ ਜਿਹੜੇ ਡਰੱਗ ਪੈਡਲਰ, ਡਰੱਗ ਸਪਲਾਇਰ, ਵੱਡੇ ਸਮਗਲਰ ਅਸੀਂ ਫੜੇ ਆ ਔਰ ਬਹੁਤ ਵੱਡੀਆਂ ਮਤਲਬ ਰਿਕਵਰੀਆਂ ਤੇ ਪ੍ਰਾਪਤੀਆਂ ਉਹਨਾਂ ਨੂੰ ਕਹਿ ਸਕਦੇ ਹਾਂ ਆਪਾਂ। ਜੇ ਆਪਾਂ 1 ਜਨਵਰੀ ਤੋਂ ਹਿਸਾਬ ਲਾਈਏ ਤਾਂ 863 ਕੇਸ ਦਰਜ ਹੋਏ ਆ ਐਨਡੀਪੀਐਸ ਤਹਿਤ, 1655 ਬੰਦੇ ਫੜੇ ਗਏ ਆ, 190 ਕਿਲੋ 965 ਗ੍ਰਾਮ ਜਿਹੜੀ ਹੈ ਹੀਰੋਇਨ ਫੜੀ ਗਈ ਹੈ ਔਰ ਇਹਦੇ 'ਚ ਜਿਹੜੇ ਕੈਪਸੂਲ, ਟੈਬਲੇਟ, ਇੰਜੈਕਸ਼ਨ ਔਰ ਉਸ ਤੋਂ ਇਲਾਵਾ ਡਰੱਗ ਮਨੀ 2 ਕਰੋੜ 68 ਲੱਖ 61,665 ਰੁਪਏ ਦੀ ਡਰੱਗ ਮਨੀ ਵੀ ਰਿਕਵਰ ਹੋਈ ਹੈ। 81 ਜਿਹੜੇ ਵਹੀਕਲ ਫੜੀਆਂ ਗਈਆਂ ਇਹਦੇ 'ਚ ਔਰ ਉਹਦੇ 'ਚ ਜਿਹੜੀ ਆਰਮਜ਼ ਐਕਟ ਹੈ, ਜਿਹੜੀ ਗੈਂਗਸਟਰ ਦੇ ਖਿਲਾਫ ਆ, ਉਹਦੇ 'ਚ 99 ਬੰਦੇ ਹੁਣ ਤੱਕ ਅਰੈਸਟ ਹੋ ਚੁੱਕੇ ਆ 1 ਜਨਵਰੀ ਤੋਂ। 105 ਪਿਸਟਲ ਓਬਲੀਕ ਮਾਊਜ਼ਰ ਫੜੇ ਗਏ ਆ, 7 ਰਿਵਾਲਵਰ ਨੇ, ਇੱਕ ਰਾਈਫਲ ਹੈਗੀ ਹੈ ਔਰ ਹਵਾਲਾ ਮਨੀ ਜਿਹੜੀ ਉਹਦੇ ਚ ਵੀ ਜਿਹੜੀ ਹੈ 10 ਲੱਖ 50,000 ਰੁਪਏ ਦੀ ਮਨੀ ਜਿਹੜੀ ਰਿਕਵਰ ਹੋਈ ਹੈ ਗੈਂਗਸਟਰਸ ਦੇ ਵਿੱਚੋਂ। ਤੇ ਜਿਹੜੇ ਟੋਟਲ ਹਵਾਲਾ ਆਪਰੇਟਰ ਜਿਹੜੇ ਫੜੇ ਗਏ, ਜਿਹੜੇ ਬਾਹਰ ਪੈਸੇ ਭੇਜਦੇ ਆ, ਕਿਉਂਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਗਲਿੰਗ ਹੁੰਦੀ ਹੈ, ਉਹ 'ਚ 22 ਬੰਦੇ ਹੁਣ ਤੱਕ ਆਪਰੇਟ ਜਿਹੜੇ ਕਰ ਰਹੇ ਸੀ ਹਵਾਲਾ ਆਪਰੇਟਰ ਫੜੇ ਜਾ ਚੁੱਕੇ ਆ। 1 ਕਰੋੜ 73 ਲੱਖ 59,000 ਰੁਪਏ ਦੀ ਜਿਹੜੀ ਹਵਾਲਾ ਮਨੀ ਤੇ ਡਰੱਗ ਮਨੀ ਜਿਹੜੀ ਉਹ ਰਿਕਵਰ ਹੋਈ ਹੈ ਉਹਨਾਂ ਤੋਂ।
ਪੰਜ ਜਿਹੜੀਆਂ ਅੱਠ ਪ੍ਰਾਪਰਟੀਆਂ ਜਿਹੜੀਆਂ ਭੇਜੀਆਂ ਸੀ 68F ਵਾਸਤੇ ਕੰਪੀਟੈਂਟ ਅਥਾਰਟੀ, ਜਿਹੜੇ ਸਮਗਲਰਾਂ ਦੀ ਜਾਇਦਾਦ ਜ਼ਬਤ ਕਰਨ ਵਾਸਤੇ, ਉਹਨਾਂ ਚੋਂ ਪੰਜ ਦੀ ਆਰਡਰ ਕਨਫਰਮੇਸ਼ਨ ਦੇ ਆ ਗਏ ਆ। ਉਹਦੀ ਵੈਲਿਊ ਹੈਗੀ 1,27,68,093 ਰੁਪਏ। ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰਾਂ 'ਚ ਪੁਲਿਸ ਆਪ ਦਾਖਲ ਕਰਾ ਰਹੀ ਹੈ। ਉਹਦੇ 'ਚ 2178 ਜਿਹੜੇ ਹੁਣ ਤੱਕ ਪੇਸ਼ੈਂਟ ਆ, ਉਹ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਪੁਲਿਸ ਵੱਲੋਂ ਦਾਖਲ ਕਰਾਏ ਗਏ ਨੇ। ਓਟ ਸੈਂਟਰਾਂ 'ਚ 1559 ਬੰਦੇ ਜਿਹੜੇ ਆ, ਉਹ ਅਜੇ ਤੱਕ ਦਾਖਲ ਕਰਾਏ ਗਏ ਨੇ। 64 ਏ ਦੀ ਕਾਰਵਾਈ, ਜਿੱਥੇ ਮਾਫੀ ਦਿੱਤੀ ਜਾਂਦੀ ਹੈ, ਜਿਹੜਾ ਬੰਦਾ ਕਬੂਲ ਕਰਦਾ ਹੈ ਮੈਜਿਸਟ੍ਰੇਟ ਵੱਲੋਂ, ਕਚਹਿਰੀ ਵੱਲੋਂ, ਉਹਦੇ 'ਚ 144 ਬੰਦੇ ਇਹੋ ਜਿਹੇ ਦਾਖਲ ਕਰਾਏ ਗਏ ਆ। 11 ਪ੍ਰਾਪਰਟੀਆਂ ਜਿਹੜੀਆਂ ਸਮਗਲਰਸ ਦੀਆਂ ਹੁਣ ਤੱਕ ਉਹ ਢਾਈਆਂ ਜਾ ਚੁੱਕੀਆਂ। ਮਿਊਨਿਸਪਲ ਕਾਰਪੋਰੇਸ਼ਨ ਦੇ ਆਰਡਰਸ ਦੇ ਮੁਤਾਬਕ ਉਹਨੂੰ ਪੁਲਿਸ ਹੈਲਪ ਦਿੱਤੀ ਗਈ ਹੈ। ਐਨਡੀਪੀਐਸ ਦੇ 31 ਪੀਓ ਅਰੈਸਟ ਹੋਏ ਨੇ ਤੇ ਸੰਪਰਕ ਮੀਟਿੰਗਾਂ 87 ਕੀਤੀਆਂ ਗਈਆਂ, ਸੈਮੀਨਾਰ ਜਿਹੜੇ 222 ਲਾਏ ਗਏ ਆ। ਮੈਡੀਕਲ ਦੀਆਂ ਜਿਹੜੀਆਂ ਸਟੋਰਸ ਦੇ ਵਿੱਚ ਉਹਦੇ ਖਿਲਾਫ ਚਾਰ ਮੁਕੱਦਮੇ ਦਰਜ ਹੋਏ, ਜਿਹੜੇ ਇਲੀਗਲ ਗੋਲੀਆਂ ਵੇਚ ਰਹੇ ਸੀ। ਉਹਦੇ ਟੋਟਲ ਰਿਕਵਰੀ 1,48,974 ਕੈਪਸੂਲ, 1,51,200 ਗੋਲੀਆਂ, 28 ਇੰਜੈਕਸ਼ਨਸ। ਔਰ ਇਹਦੇ 'ਚ ਇੱਕ ਜਿਹੜੀ ਫਰਮ ਹੈ, ਉਹਨੂੰ ਜਾ ਕੇ ਅਸੀਂ ਉਹਦੇ ਮਾਲਕ ਨੂੰ ਵੀ ਫੜ ਕੇ ਲਿਆਂਦਾ ਦੇਹਰਾਦੂਨ ਤੋਂ। ਹੋਰ ਵੀ ਜਿਹੜੀ ਕਾਰਵਾਈ ਇਹਦੇ ਤੇ ਚੱਲ ਰਹੀ ਹੈ। ਟ੍ਰੈਮਾਡੋਲ ਦੀਆਂ ਜਿਹੜੀਆਂ ਗੋਲੀਆਂ ਦੀ ਰਿਕਵਰੀ 820 ਗੋਲੀ ਹੁਣ ਤੱਕ ਹੋ ਚੁੱਕੀ ਹੈ। ਔਰ ਇਸ ਤੋਂ ਇਲਾਵਾ ਜਿਹੜੀ ਮੇਨ ਅੱਜ ਕੈਸੋ ਆਪਰੇਸ਼ਨ ਕੀਤਾ ਗਿਆ ਕਾਰਡਨ ਐਂਡ ਸਰਚ ਦਾ, ਉਹਦੇ ਤਹਿਤ ਅੱਜ 12 ਪਰਚੇ ਦਰਜ ਹੋਏ ਐਨਡੀਪੀਐਸ ਦੇ ਕਮਿਸ਼ਨਰੇਟ ਪੁਲਿਸ,ਅੰਮ੍ਰਿਤਸਰ ਵੱਲੋਂ। ਸਪੈਸ਼ਲ ਮੁਹਿੰਮ ਚਲਾਈ ਗਈ ਸੀ ਸਾਡੇ ਮਾਨਯੋਗ ਡੀਜੀ ਸਾਹਿਬ ਦੇ ਆਰਡਰ ਨਾਲ। 14 ਬੰਦੇ ਉਹ 'ਚ ਗ੍ਰਿਫਤਾਰ ਹੋਏ ਆ। ਹੀਰੋਇਨ ਦੀ ਰਿਕਵਰੀ ਹੈ, ਡਰੱਗ ਮਨੀ ਹੈ ਔਰ ਇਸ ਤੋਂ ਇਲਾਵਾ ਨਜਾਇਜ਼ ਸ਼ਰਾਬ ਦੇ ਐਕਸਾਈਜ਼ ਐਕਟ ਦੇ ਤਿੰਨ ਪਰਚੇ ਹੈ, ਤਿੰਨ ਹੀ ਬੰਦੇ ਅਰੈਸਟ ਹੋਏ ਹੈ। ਸ਼ਰਾਬ ਦੀ ਰਿਕਵਰੀ ਕੀਤੀ ਗਈ ਹੈ। ਇੱਕ ਸਟੋਲਨ ਜਿਹੜੀ ਐਕਟਿਵਾ ਹੈ, ਉਹ ਬਰਾਮਦ ਕੀਤੀ ਗਈ ਹੈ ਔਰ ਦੋ ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ, ਜਿਹੜੇ ਸ਼ੱਕੀ ਘੁੰਮਦੇ ਮਿਲੇ ਹੈ। ਜਿਹੜਾ ਕੈਸੋ ਹੈ, ਉਹ ਗੇਟ ਹਕੀਮਾਂ ਥਾਣੇ 'ਚ, ਸੁਲਤਾਨਵਿੰਡ ਥਾਣੇ 'ਚ, ਸਦਰ ਆਪਾਂ 88 ਫੁੱਟ ਰੋਡ ਦੇ ਉੱਤੇ ਖੜ੍ਹੇ ਹੀ ਆ, ਸਿਵਲ ਲਾਈਨ 'ਚ, ਰਣਜੀਤ ਐਵਨਿਊ, ਕੰਟੋਨਮੈਂਟ, ਛੇਹਰਟਾ, ਏ ਡਿਵੀਜ਼ਨ ਤੇ ਮਕਬੂਲਪੁਰਾ, ਇਹਨਾਂ ਸਾਰੇ ਏਰੀਏ ਦੇ ਵਿੱਚ ਜਿਹੜਾ ਕੈਸੋ ਕੀਤਾ ਗਿਆ ਔਰ ਸੀਨੀਅਰ ਆਫੀਸਰਸ ਨੇ ਇਹਨਾਂ ਦੇ ਵਿੱਚ ਭਾਗ ਲਿਆ। ਡੀਸੀਪੀ ਰੈਂਕ ਦੇ ਆਫੀਸਰ ਮੇਰੇ ਨਾਲ ਨੇ, DCP law and order Harpal ਜੀ, ਸਾਡੇ ਏਡੀਸੀਪੀ ਨੀਰਜ, ਸਾਡੇ ਏਸੀਪੀ ਲੋਕਲ ਐਸਐਚਓ ਰਣਜੀਤ ਐਵਨਿਊ ਦੇ ਐਸਐਚਓ ਰੋਬਿਨ, ਇਹ ਸਾਰੇ ਨੇ ਇੱਥੇ ਹਾਜ਼ਰ ਨੇ। ਸੋ that ਘੇਰਾ ਪਾ ਕੇ ਕੀਤਾ ਗਿਆ ਔਰ ਪਬਲਿਕ ਤੋਂ ਵੀ ਅਸੀਂ ਪੁੱਛਿਆ, ਜਿਹੜੀਆਂ ਇੱਕ ਦੋ ਗੱਲਾਂ ਓਟ ਸੈਂਟਰ ਦੀਆਂ ਪਬਲਿਕ ਨੇ ਮੇਰੇ ਧਿਆਨ 'ਚ ਲਿਆਈਆਂ, ਉਹ ਹੈਲਥ ਡਿਪਾਰਟਮੈਂਟ ਨਾਲ ਅਸੀਂ ਜ਼ਰੂਰ ਟੇਕ ਅਪ ਕਰਾਂਗੇ।